ਸਿਰਫ 200 ਰੁਪਏ ਦਾ ਸੂਟ ਹੈ ਭਾਈ। ਕਲਰ ਤੁਹਾਨੂੰ ਮਿਲ ਜਾਣਗੇ।
ਕੱਲੇ ਹੁਣ ਤੇ ਸੂਟ ਹੀ ਆ ਆਪਣੇ ਕੋਲੇ?
ਹਾਂਜੀ, ਸੂਟ ਹਰੇਕ ਚੀਜ਼ ਮਿਲ ਜਾਣੀ ਹੈ।
ਓਕੇ ਵੀਰੇ।
ਦੇਖੋ ਕਲਰ ਇਹਨਾਂ ਦੇ ਆਣਗੇ, 200 ਰੁਪਏ ਦਾ ਸੂਟ ਹੈ ਜੀ। ਬਾਕੀ ਜਿਨ੍ਹਾਂ ਨੇ ਭੈਣ ਭਰਾਵਾਂ ਨੇ ਵਿਆਹ ਵਾਸਤੇ ਹੈਵੀ ਵਧੀਆ ਸੂਟ ਲੈਣੇ ਨੇ, ਇਹ ਜਾਮ ਤੇ ਆਏਗਾ। ਦੇਖੋ ਹੈਂਡ ਵਰਕ ਦਾ ਕੰਮ ਆਏਗਾ ਜੀ, ਨਾਲ ਬਾਜ਼ੂ ਵਰਕ ਆ ਜਾਣਗੇ, ਸੌਰੀ ਦੁਪੱਟਾ ਵਰਕ। ਐਦਾਂ ਦੇ ਹੈਂਡ ਵਰਕ ਦੇ ਪੀਸ ਦੇਖਣੇ ਆ ਜੋ ਕਿ ਤੁਹਾਨੂੰ ਬਾਹਰ 1500 1200 ਐਦਾਂ ਮਿਲਦੇ ਆ, ਸਿਰਫ ਆਪਣੇ ਕੋਲ ਹੈਗਾ ਜੀ 850 ਰੁਪਏ ਹੈ।
ਓਕੇ ਵੀਰੇ।
ਇਹ ਦੇਖੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸੂਟ ਦਿਖਾਉਂਦੇ ਹਾਂ ਬਹੁਤ ਘੱਟ ਰੇਟਾਂ ਦੇ ਵਧੀਆ ਵਿੱਚ। JMD ਮਾਲ ਖੜ੍ਹੇ ਆ, ਆਜੋ ਦਿਖਾਈਏ ਤੁਹਾਨੂੰ ਸੂਟ ਵਧੀਆ ਵਧੀਆ। ਰਿਟੇਲ ਤੇ ਹੋਲਸੇਲ ਦੋਨੇ ਹੀ ਮਿਲਣਗੇ ਤੇ ਜਿੱਦਾਂ ਦਾ ਮਰਜ਼ੀ ਸਮਾਨ ਲੈ।
ਹਾਂ ਭਰਾ, ਕੀ ਹਾਲ ਹੈ? ਠੀਕ ਠਾਕ?
ਹਾਂਜੀ ਵਧੀਆ ਭਾਈ, ਆਇਓ ਅੱਜ ਤੁਹਾਡੇ ਵਾਸਤੇ ਲਿਆਏ ਆ ਸਿੰਗਲ ਸਿੰਗਲ ਪੀਸਾਂ ਦੀ ਵੀਡੀਓ। ਜੇ ਇੱਦਾਂ ਦੀ ਵਿਆਹ ਸ਼ਾਦੀ ਨੂੰ ਲੈਣ ਦੇਣ ਵਾਸਤੇ ਚਾਹੀਦੇ ਆ ਤੁਹਾਨੂੰ ਇੱਦਾਂ ਦੇ ਆਰਟੀਕਲ ਮਿਲਣਗੇ। ਸਿਰਫ 200 ਰੁਪਏ ਦਾ ਸੂਟ ਹੈ ਭਾਈ, ਕਲਰ ਤੁਹਾਨੂੰ ਮਿਲ ਜਾਣਗੇ।
ਕੱਲੇ ਹੁਣ ਤੇ ਸੂਟ ਹੀ ਆ ਆਪਣੇ ਕੋਲੇ?
ਹਾਂਜੀ, ਸੂਟ ਹਰੇਕ ਚੀਜ਼ ਮਿਲ ਜਾਣੀ ਹੈ।
ਓਕੇ ਵੀਰੇ।
ਦੇਖੋ ਕਲਰ ਇਹਨਾਂ ਦੇ ਆਣਗੇ, 200 ਰੁਪਏ ਦਾ ਸੂਟ ਹੈ ਜੀ। ਬਾਕੀ ਜਿਨ੍ਹਾਂ ਨੇ ਭੈਣ ਭਰਾਵਾਂ ਨੇ ਵਿਆਹ ਵਾਸਤੇ ਹੈਵੀ ਵਧੀਆ ਸੂਟ ਲੈਣੇ ਨੇ, ਇਹ ਜਾਮ ਤੇ ਆਏਗਾ। ਦੇਖੋ ਹੈਂਡ ਵਰਕ ਦਾ ਕੰਮ ਆਏਗਾ ਜੀ, ਨਾਲ ਬਾਜ਼ੂ ਵਰਕ ਆ ਜਾਣਗੇ, ਸੌਰੀ ਦੁਪੱਟਾ ਵਰਕ। ਇਹ ਦੇਖੋ ਦੁਪੱਟਾ ਵੀ ਪੂਰਾ ਹੈਵੀ ਹੈਗਾ, ਸਿਰਫ 500 ਰੁਪਏ ਭਾਈ, ਜੋ ਕਿ ਤੁਹਾਨੂੰ ਬਾਜ਼ਾਰ ਵਿੱਚ ਹਜ਼ਾਰ ਹਜ਼ਾਰ ਰੁਪਏ ਦੇ ਮਿਲਦੇ ਨੇ, 500 ਰੁਪਏ।
ਓਕੇ।
ਇਹ ਦੇਖੋ ਜੀ 600 ਰੁਪਏ ਦਾ ਆਰਟੀਕਲ ਹੈ ਜੀ, ਪੂਰਾ ਸਟੋਨ ਵਰਕ ਆਏਗਾ, ਨਾਲ ਫੋਰ ਸਾਈਡ ਦੁਪੱਟਾ ਆਏਗਾ ਜੀ।
ਹਾਂਜੀ ਬਾਈ।
ਇਹ ਲਓ ਜੀ, ਇਸ ਟਾਈਮ ਤੁਹਾਨੂੰ ਮੈਂ ਸਿੰਗਲ ਸਿੰਗਲ ਪੀਸ ਦਿਖਾ ਰਿਹਾ, ਬਾਕੀ ਕਲਰ ਕੁਲਰ ਡੇਟ ਤੁਹਾਨੂੰ ਮਿਲ ਜਾਣਗੇ। ਐਦਾਂ ਦੇ ਹੈਂਡ ਵਰਕ ਦੇ ਪੀਸ ਦੇਖਣੇ ਆ ਜੋ ਕਿ ਤੁਹਾਨੂੰ ਬਾਹਰ 1500 1200 ਐਦਾਂ ਮਿਲਦੇ ਆ, ਸਿਰਫ ਆਪਣੇ ਕੋਲ ਹੈਗਾ ਜੀ 850 ਰੁਪਏ ਹੈ।
ਓਕੇ ਬਾਈ।
ਇਹ ਦੇਖੋ ਫੋਰ ਸਾਈਡ ਦੁਪੱਟਾ ਆਏਗਾ ਕੱਟ ਵਰਕ ਦਾ ਜੀ।
ਠੀਕ ਆ ਭਰਾ।
ਬਾਕੀ ਗਰਮ ਵੀ ਆਪਣੇ ਕੋਲ ਪੂਰੀ ਵੈਰਾਈਟੀ ਹੈਗੀ, ਗਰਮ ਦੇ ਵਿੱਚ ਆਏਗਾ। ਇਹ ਦੇਖੋ ਜੀ
ਓਕੇ ਬਾਈ। ਸ਼ਾਲ ਆ ਇਹ?
ਡਿਜੀਟਲ ਹੈ, 2.5 ਮੀਟਰ ਦਾ ਸ਼ਾਲ ਆਏਗਾ।
ਓਕੇ ਬਾਈ, ਕਿੰਨੇ ਦਾ ਇਹ?
ਇਹ ਤੁਹਾਨੂੰ ਲੱਗਣਾ ਜੀ 750 ਰੁਪਏ ਜੀ।
ਓਕੇ ਬਾਈ।
ਬਾਕੀ ਵੈਰਾਈਟੀ ਕੋ ਕਾਫੀ ਹੈਗੀ, ਤੁਸੀਂ ਦਿਖਾਈ ਸਕਦੇ ਹੋ।
200 ਤੋਂ ਸ਼ੁਰੂ ਕਰ ਦਿੰਦੇ ਹੋ?
ਹਾਂਜੀ, 200 ਤੋਂ ਲੈ ਕੇ ਵਧੀਆ ਜਿੰਨਾ ਮਰਜ਼ੀ ਦਾਜ ਵਰੀ ਵਾਸਤੇ ਵੀ। ਸੋਨੀਆ ਉਧਰ ਪੀਸ ਵਧੀਆ ਹੈਂਡ ਵਰਕ ਦੇ ਕਰ ਦਿਓ ਜੀ। ਇਹ ਦੇਖੋ ਭਾਈ ਐਦਾਂ ਦੇ ਸੂਟ 500 ਰੁਪਏ ਦਾ ਸੂਟ ਇਹ ਦੇਖੋ ਫੋਰ ਸਾਈਡ ਦੁਪੱਟੇ ਨਾਲ।
ਓਕੇ ਵੀਰੇ।
ਇਹ ਭੈਣ ਭਰਾਵਾਂ ਲਈ ਸਿੰਗਲ ਪੀਸ ਜਿਨ੍ਹਾਂ ਨੇ ਲੈਣੇ ਹੋਣ, ਜਿਹਨਾਂ ਦੇ ਬੁਟੀਕ ਦਾ ਕੰਮ ਹੈ, ਇੱਕ ਇੱਕ ਦੋ ਦੋ ਪੀਸਾਂ ਨਾਲ ਵੈਰਾਈਟੀ ਬਣਾਉਣਾ ਚਾਹੁੰਦੇ ਹੋਣ ਤੋ ਬਣਾ ਸਕਦੇ ਨੇ। ਆਪਣੇ ਕੋਲ ਹੋਲਸੇਲ ਵੀ ਹੈ ਜੀ, ਚਾਰ ਚਾਰ ਦੇ ਲੈਣਾ ਚਾਹੁੰਦੇ ਹੋ ਸਾਡਾ ਅਲੱਗ ਸੈਕਸ਼ਨ ਹੈਗਾ।
ਹੋਲਸੇਲ ਵਿਆਹ ਸ਼ਾਦੀ ਨੂੰ ਕਿਸੇ ਨੇ ਲੈਣਾ ਇਕੱਠੇ ਕੱਪੜੇ।
ਹਾਂਜੀ, 5000 ਤੱਕ ਤੁਸੀਂ ਲੈ ਸਕਦੇ ਹੋ ਜੀ। ਦੇਖੋ ਮਿਨੀਮਮ
5000 ਤੱਕ ਆਰਡਰ ਕਰਨਾ?
ਹਾਂਜੀ, ਆਨਲਾਈਨ ਵੀ ਮੰਗਾ ਸਕਦੇ ਹੋ, ਵੀਡੀਓ ਕਾਲ 'ਚ ਦੇਖਣਾ ਉਹ ਵੀ ਦੇਖ ਸਕਦੇ ਹੋ।
ਓਕੇ, ਦੁਕਾਨ 'ਤੇ ਸਿੰਗਲ ਪੀਸ ਮਿਲ ਜੂ, ਨਹੀਂ ਆਰਡਰ ਕਰਦੇ ਹਨਾ?
ਇਹ
ਸਿੰਗਲ ਪੀਸ ਦਾ ਤਾਂ ਨਹੀਂ ਆਰਡਰ ਜਾਣਾ ਹਨਾ?
ਸਿੰਗਲ ਪੀਸ ਨਹੀਂ, ਸਿੰਗਲ ਪੀਸ ਆਰਡਰ ਨਹੀਂ ਜਾਣੇ। ਜਿਨ੍ਹਾਂ ਦੇ 5000 ਦੇ ਜੋ ਲੈਣਗੇ ਭੈਣ ਭਰਾ ਮੇਰੇ, ਉਹਨਾਂ ਵਾਸਤੇ ਅਸੀਂ ਕਰ ਦਾਂਗੇ ਜੀ, ਜਿੱਧਰ ਆਲ ਪੰਜਾਬ।
5000 ਦਾ ਲੱਗਦਾ। ਓਕੇ ਭਰਾ, ਠੀਕ ਆ ਬਾਈ।
ਬਾਕੀ ਆਪਣੇ ਕੋਲ ਵਧੀਆ ਤੋਂ ਵਧੀਆ, ਜਿੱਦਾਂ ਕਿ ਇਹ ਬ੍ਰਾਈਡਲ ਰੈੱਡ ਪੀਸ ਮੰਗਦੇ ਨੇ ਲਾਵਾਂ ਫੇਰੇ ਵਾਸਤੇ, ਇਹ ਦੇਖੋ,
ਓਕੇ ਵੀਰੇ, ਇਹ ਕਿੰਨੇ ਦਾ ਵਾ?
ਇਹ ਦੇਖੋ 1800 2000 ਵਾਲਾ ਪੀਸ ਤੁਹਾਨੂੰ ਲੱਗੇਗਾ ਜੀ ਸਿਰਫ 1050 ਰੁਪਏ ਜੀ।
ਓਕੇ ਬਾਈ,
ਹੈਵੀ ਦੁਪੱਟਾ ਆਏਗਾ ਨਾਲ। ਤੇ ਉਧਰੋਂ ਪਿਓਰ ਦੇ ਪੀਸ ਕੱਢ ਦਿਓ ਭੈਣ ਜੀ।
ਬਾਕੀ ਦੇਖ ਲਓ ਬਾਈ, ਉਹਨਾਂ ਕੋਲ ਸਟਾਕ ਬਹੁਤ ਪਿਆ।
ਹਾਂਜੀ, ਇਹ ਦੇਖੋ, ਇਹ ਵੇਖੋ ਪਿਓਰ ਦੇ।
ਪਹਿਲਾਂ ਵੀ ਵੀਡੀਓ ਪਾਈ ਆ ਆਪਾਂ ਚੈਨਲ 'ਤੇ, ਜਾ ਕੇ ਦੇਖ ਸਕਦੇ ਹੋ। ਇਹ ਕਿੰਨੇ ਦਾ?
ਇਹ ਭਾਈ 600 ਰੁਪਏ ਦਾ ਜੀ।
ਓਕੇ, ਵੈਸੇ ਮਹਿੰਗਾ ਇਹ?
ਹਾਂਜੀ, ਹੁਣ ਤੁਹਾਨੂੰ ਥੋੜੇ ਜਿਹੇ ਮੈਂ ਵਧੀਆ ਆਰਟੀਕਲ ਦਿਖਾ ਦਿੰਦਾ, ਜੋ ਕਿ 2500 3000 ਵਾਲੇ ਨੇ ਆਪਣੇ ਵਾਸਤੇ ਵਿਆਹ ਸ਼ਾਦੀ 'ਚ ਪਾਉਣ ਵਾਸਤੇ ਲੈਣੇ ਹੋਣ ਉਹਨਾਂ ਜਿਨ੍ਹਾਂ ਨੇ। ਇਹ ਦੇਖੋ, ਪਿਓਰ ਹੈਂਡ ਵਰਕ ਦਾ, ਪਿਓਰ ਨੈਚੁਰਲ ਦਾ ਕੱਪੜਾ ਹੈਗਾ ਆਲ ਓਵਰ, ਨਾਲ ਪਿਓਰ ਚਨੌਨ ਦਾ ਦੁਪੱਟਾ ਆਏਗਾ।
ਹਾਂ,
ਇਹਨਾਂ ਦੀ ਰੇਂਜ ਆਏਗੀ ਤੁਹਾਨੂੰ ਜੀ 1750 ਰੁਪਏ ਜੀ।
ਓਕੇ ਵੀਰੇ,
ਹਾਂਜੀ, ਜੋ ਕਿ ਤੁਹਾਨੂੰ ਮਾਰਕੀਟ 'ਚ ਮਿਲਦੇ ਨੇ 2500, 3000, 2200 ਇੱਦਾਂ ਮਿਲਦੇ ਨੇ। ਆਪਣਾ ਹੋਲਸੇਲ ਦਾ ਵੀ ਹੈ ਜੀ, ਜਿਨ੍ਹਾਂ ਨੇ ਭੈਣ ਭਰਾਵਾਂ ਨੇ ਵੇਚਣ ਵਾਸਤੇ ਕੱਪੜਾ ਲੈਣਾ ਉਹ ਵੀ ਆ ਸਕਦੇ ਨੇ। ਸਾਡਾ ਹੋਲਸੇਲ ਸੈਕਸ਼ਨ ਵੀ ਹੈ, ਸਾਡੇ ਰਿਟੇਲ ਸੈਕਸ਼ਨ ਹੈ, ਜਿਹਦੇ 'ਚ ਅਸੀਂ ਸਿੰਗਲ ਸਿੰਗਲ ਪੀਸ ਦਿੰਦੇ ਹਾਂ।
ਓਕੇ ਬਾਈ,
ਇਹ ਦੇਖੋ ਕਿੰਨਾ ਪਿਆਰਾ ਯੂਨੀਕ ਜਿਹਾ ਪੀਸ ਹੈਗਾ, ਨਾਲ ਦੁਪੱਟਾ ਵੀ ਬੜਾ ਚਨੌਨ ਦਾ ਪਿਆਰਾ ਹੈ, ਵਰਕ ਕੀਤਾ ਹੋਏਗਾ, 2.5 2.5 ਮੀਟਰ ਪਲੱਸ ਦੁਪੱਟੇ ਆਣਗੇ ਜੀ।
ਓਕੇ ਬਾਈ, ਇਹਦਾ ਕੀ ਪ੍ਰਾਈਸ ਆ?
ਹਾਂਜੀ, ਇਹ ਵੀ ਤੁਹਾਨੂੰ 1700 1800 ਇਸ ਰੇਂਜਾਂ 'ਚ ਮਿਲ ਜਾਣਗੇ। ਇਹ ਦੇਖੋ 700 ਰੁਪਏ ਦਾ ਪੀਸ ਆਏਗਾ, ਵੀ ਨੈਕ ਤੇ ਕੰਮ ਕੀਤਾ ਹੋਇਆ ਹੈ ਜੀ, ਚੰਦੇਰੀ ਸਿਲਕ ਦੇ ਉੱਪਰ, ਨਾਲੇ ਔਰਗੰਜਾ ਵਿਸਕੋਸ ਦਾ ਦੁਪੱਟਾ ਆਏਗਾ ਜੀ। ਇਹ ਵੇਖੋ ਜੀ,
ਓਕੇ ਵੀਰੇ, ਕੀ ਹਿਸਾਬ ਕਿਤਾਬ ਇਹਦਾ?
ਇਹ 700 ਰੁਪਏ ਦੀ ਰੇਂਜ ਬਾਈ, ਮੈਂ ਰੇਟ ਪਹਿਲਾਂ ਦੱਸ ਰਿਹਾ। ਦੇਖੋ ਜਿੱਦਾਂ ਕਿ ਇਹ 500 ਰੁਪਏ ਹੈ ਵੀ ਨੈਕ। ਹਰੇਕ ਤਰ੍ਹਾਂ ਦੀ ਚੀਜ਼ ਹੈਗੀ, ਜਿਨ੍ਹਾਂ ਨੇ ਭੈਣ ਭਰਾਵਾਂ ਨੇ ਵਿਆਹ ਸ਼ਾਦੀ ਆਪਣੇ ਵਾਸਤੇ ਲੈਣਾ ਉਹ ਤਾਂ ਲਾਇਸ਼ਾ ਕ੍ਰੀਏਸ਼ਨ ਤੇ ਆ ਸਕਦੇ ਨੇ, JMD Mall Ludhiana station ਦੇ ਸਾਹਮਣੇ। ਬਾਕੀ ਸਕਰੀਨ ਤੇ ਨੰਬਰ ਦਿੱਤਾ ਹੋਇਆ ਹੈਗਾ ਜੀ, ਕਾਲ ਕਰ।
ਉਹ ਜੇ ਹੋਲਸੇਲ 'ਤੇ ਤਾਂ ਥੋੜ੍ਹਾ ਰੇਟ ਦਾ ਹੀ ਫਰਕ ਪੈ ਜੂਗਾ ਨਾ, ਜੇ ਹੋਲਸੇਲ 'ਤੇ ਲੈਂਦੇ ਆ, ਸਿੰਗਲ ਨਾਲੋਂ ਘੱਟ ਹੋਊਗਾ ਰੇਟ?
ਹਾਂਜੀ ਹਾਂਜੀ, ਰੇਟ ਭਾਜੀ ਇਸ ਰੇਟ ਮੈਂ ਕਹਿੰਦਾ ਪੂਰੀ ਮਾਰਕੀਟ ਟਰਾਈ ਕਰ ਲੈਣਾ। ਦੇਖੋ ਜੀ 350 ਰੁਪਏ ਦਾ ਸੂਟ ਲੈਣ ਦੇਣ ਵਾਸਤੇ। ਇਹਨਾਂ ਦੇ ਸਾਰੇ ਭਾਈ ਮੈਂ ਇਸ ਟਾਈਮ ਸਿੰਗਲ ਸਿੰਗਲ ਪੀਸ ਦਿਖਾ ਰਿਹਾ, ਜਿਨ੍ਹਾਂ ਕਿ ਇਹਨਾਂ ਦੇ ਕਲਰ ਵੀ ਮਿਲ ਜਾਣਗੇ, ਕੁਆਂਟੀਟੀ ਤੁਸੀਂ ਜਿੰਨੀ ਕਹੋਗੇ ਮੈਂ ਉਨੀ ਕੱਢ ਕੇ ਦੇ ਦੂੰਗਾ, ਪਰ ਸਾਡੇ ਕੋਲ ਇਸ ਟਾਈਮ ਟਾਈਮ ਨਹੀਂ ਹੈ, ਇਸ ਕਰਕੇ ਅਸੀਂ ਸਿੰਗਲ ਸਿੰਗਲ ਪੀਸ ਤੁਹਾਨੂੰ ਦਿਖਾ ਰਹੇ ਹਾਂ।
ਓਕੇ ਬਾਈ,
ਛੋਟੀ ਜਿਹੀ ਵੀਡੀਓ ਬਣਾ ਰਹੇ ਹਾਂ ਮੇਰੇ ਭੈਣ ਭਰਾਵਾਂ ਵਾਸਤੇ ਲਈ। ਮੈਂ ਇੱਦਾਂ ਦੇ ਹੈਵੀ ਸੂਟ ਮੈਂ ਸਸਤੇ ਮਹਿੰਗੇ ਵਿੱਚ ਹੀ ਦਿਖਾ ਰਿਹਾ ਹੈਗਾ।
ਕੋਈ ਚੱਕਰ ਨਹੀਂ, ਵਿੱਚ ਦਿਖਾਈ ਚੱਲੋ।
ਹਾਂਜੀ, ਕੋਈ ਇੱਦਾਂ ਰੇਂਜ ਵਾਈਜ਼ ਦਾ ਕੋਈ ਚੱਕਰ ਨਹੀਂ ਹੈ। ਦੇਖੋ
ਓਕੇ ਬਾਈ,
ਬਾਜੂ ਵਰਕ ਆਣਗੇ ਵੀਰ ਜੀ, ਪੂਰਾ ਫੁੱਲ ਫਰੰਟ ਹੈਗਾ।
ਓਕੇ ਕੀ?
1795 1895 ਇਸ ਰੇਂਜ 'ਚ ਹੈ। ਇਹ
ਓਕੇ ਬਾਈ,
ਇਹ ਵੇਖੋ ਜੀ, ਛੱਡ ਕੇ ਕਰਦੇ ਸੀ ਜੱਜ ਦੇ। ਪਿਓਰ ਮਸਲੀਨ, ਵਿਸਕੋਸ ਮਸਲੀਨ ਦੇ ਉੱਪਰ ਆਏਗਾ, ਨਾਲ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਜੀ।
ਹਾਂਜੀ ਬਾਈ।
ਔਰਗੰਜਾ ਇਹ ਤੁਹਾਨੂੰ ਲੱਗੇਗਾ ਸਿਰਫ 695 ਰੁਪਏ ਜੀ।
ਓਕੇ ਬਾਈ। ਵੈਸੇ ਵੀ ਉੱਥੇ ਇਹਦਾ ਰੇਟ, ਇਹਨਾਂ ਦੇ ਰੇਟ ਰੂਟ ਜ਼ਿਆਦਾ ਕਾਫੀ ਨੇ ਬਾਜ਼ਾਰ 'ਚ।
ਇਹ ਦੇਖੋ ਪਿਓਰ ਦਾ ਆਰਟੀਕਲ।
ਹੈਂ?
ਹਾਂਜੀ।
ਰੇਟ ਜ਼ਿਆਦਾ ਨੇ ਪੈਸੇ ਇਹਨਾਂ ਦੇ?
ਰੇਟ ਭਾਈ ਤੁਹਾਨੂੰ ਰਿਟੇਲ ਦੀ ਦੂਜੀ ਦੁਕਾਨ ਤੇ ਜਾਓਗੇ ਤਾਂ ਤੁਹਾਨੂੰ ਵੱਧ ਮਿਲਣਗੇ ਜਾਂ 800, 900, 1000 ਰੁਪਏ ਦੀ ਰੇਂਜ 'ਚ ਮਿਲਣਗੇ, ਪਰ ਸਾਡੀ ਦੁਕਾਨ ਲਾਇਸ਼ਾ ਕ੍ਰਿਸ਼ਨ ਤੇ ਤੁਸੀਂ ਆਓਗੇ JMD ਤੁਹਾਨੂੰ ਫਾਇਦੇ ਨਾਲ ਸੌਦੇ ਮਿਲਣਗੇ। ਇਹ ਦੇਖੋ ਪਿਓਰ ਦੇ ਨੈਚੁਰਲ ਦੇ ਸੂਟ, ਹੈਂਡ ਵਰਕ ਦਾ ਕੰਮ ਕੀਤਾ ਹੋਇਆ ਹੈ, ਨਾਲ 2.5 2.5 ਮੀਟਰ ਦੇ ਦੁਪੱਟੇ ਵਰਕ ਕੀਤੇ ਤੁਹਾਨੂੰ ਮਿਲਣਗੇ।
ਉਹ।